ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ ਰੱਖੇ। ਹੋਰ ਤੁਸੀਂ ਸਭ ਠੀਕ ਠਾਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਇੱਥੇ ਮੈਂ ਜੋ ਵੀ ਰਿਸ਼ਤੇ ਬੋਲਾਂਗੀ ਜੀ, ਤੁਸੀਂ ਆਪਣੀ ਜ਼ਿੰਮੇਵਾਰੀ ਤੇ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਰਨਾ ਜੀ। ਸਾਡਾ ਮਕਸਦ ਸਿਰਫ ਐਡ ਪਾਉਣਾ ਹੈ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਵਿੱਚ ਵਾਹਿਗੁਰੂ, ਰਾਮ ਰਾਮ ਜ਼ਰੂਰ ਲਿਖਿਆ ਕਰੋ। ਰਿਸ਼ਤੇ ਪਰਿਵਾਰ ਦੇ ਨੰਬਰਾਂ ਦੇ ਸਮੇਤ ਹੋਣਗੇ ਜੀ, ਆਪ ਨੋਟ ਕਰ ਲੈਣਾ ਜੀ। ਜਿਨ੍ਹਾਂ ਨੇ ਆਪਣੀ ਐਡ ਦੁਬਾਰਾ ਬਾਰ-ਬਾਰ ਲਗਾਣੀ ਹੈ ਜੀ, ਸਾਡੇ WhatsApp number ਤੇ ਸੰਪਰਕ ਕਰੋ ਜੀ। ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਜੀ ਜੱਟ ਸਿੱਖ ਬੁਆਏ ਹੈ ਜੀ। Sibling no brother, no sister, status P R ਹੈ ਜੀ। ਕੁਆਲੀਫਿਕੇਸ਼ਨ ਕਨਵੈਂਟ ਐਜੂਕੇਟਿਡ ਪਟਿਆਲਾ, ਪੰਜਾਬ, ਬੀਕਾਮ ਕੀਤੀ ਹੈ ਜੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ। ਦੋ ਸਾਲ diploma human resources and developments Canada ਤੋਂ ਕੀਤਾ ਹੈ ਜੀ। ਜੋਬ ਕਰਦੇ ਨੇ ਜੀ as sales manager in international company, Ontario. Date of birth ਹੈ ਜੀ ਛੱਬੀ ਪੰਜ ਉੱਨੀ ਸੌ ਸਤਾਨਵੇਂ। ਹਾਈਟ ਪੰਜ ਫੁੱਟ ਗਿਆਰਾਂ ਇੰਚ ਹੈ। ਫਾਦਰ ਸਿੱਧੂ ਬਿਜ਼ਨਸਮੈਨ ਹੈ ਜੀ, ਮਦਰ ਭੰਗੂ ਹਾਊਸਵਾਈਫ ਹੈ। ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕੈਨੇਡਾ ਪੀਆਰ, ਜਨਮ ਦੋ ਹਜ਼ਾਰ ਦਾ ਜੀ। Study plus two non medical India ਤੋਂ ਕੀਤੀ ਜੀ। ਕੈਨੇਡਾ ਵਿੱਚ ਹੈਲਥ ਕੇਅਰ ਡਿਪਲੋਮਾ ਕੀਤੀ ਹੈ ਜੀ ਇਹਨਾਂ ਨੇ। ਹਾਈਟ ਪੰਜ ਫੁੱਟ ਛੇ ਇੰਚ ਹੈ। ਕਾਸਟ ਜੱਟ ਸਿੱਖ। ਇੱਕ ਭਰਾ ਇੰਡੀਆ ਵਿੱਚ ਜੋਬ ਕਰਦਾ ਹੈ ਜੀ। ਕੁੜੀ ਕੈਨੇਡਾ ਵਿੱਚ ਹੈਲਥ ਕੇਅਰ ਦੀ ਜੋਬ ਕਰਦੀ ਹੈ। ਏਰੀਆ ਮੋਗਾ ਹੈ ਜੀ ਇਹਨਾਂ ਦਾ। ਰਿਸ਼ਤੇ ਲਈ ਉਹੀ ਸੰਪਰਕ ਕਰਨ ਜੀ ਜੋ ਭਰਾ ਨੂੰ ਰਿਸ਼ਤਾ ਕਰਵਾ ਸਕਣ। ਮੈਰਿਜ ਬਿਊਰੋ ਵਾਲੇ ਮਾਫ ਕਰਨ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਐਨ ਆਰ ਆਈ ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ, ਕਾਸਟ ਬਰਾੜ ਹੈ ਜੀ। ਫੈਮਿਲੀ ਵਿੱਚ ਫਾਦਰ ਨੇ, ਮਦਰ ਨੇ। ਜਨਮ ਹੈ ਜੀ ਦਸੰਬਰ ਇੱਕ ਉੱਨੀ ਸੌ ਛਿਆਨਵੇਂ ਦਾ। ਹਾਈਟ ਪੰਜ ਫੁੱਟ ਦੋ ਇੰਚ ਹੈ ਜੀ। ਸਟੱਡੀ ਇਹਨਾਂ ਨੇ ਟਵੈਲਥ ਕੀਤੀ ਹੈ ਜੀ ਮੈਡੀਕਲ ਵਿੱਚ, ਕੈਮੀਕਲ ਲੈਬ ਟੈਕਨੀਸ਼ੀਅਨਸ ਕੈਨੇਡਾ ਵਿੱਚ ਜੀ, ਕੈਨੇਡਾ ਪੀਆਰ ਹੈ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਉਮਰ ਵੀਹ ਸਾਲ ਹੈ ਜੀ। ਕੱਦ ਪੰਜ ਫੁੱਟ ਛੇ ਇੰਚ ਹੈ। ਕੰਮ ਕਰਦੇ ਨੇ ਜੀ ਕਾਰਪੈਂਟਰ ਫਰਨੀਚਰ ਦਾ। ਰੰਗ ਗੋਰਾ ਹੈ ਜੀ। ਆਮਦਨੀ ਵੀਹ ਹਜ਼ਾਰ ਰੁਪਇਆ ਮਹੀਨਾ ਹੈ ਜੀ। ਏਰੀਆ ਹਨੂਮਾਨਗੜ੍ਹ ਹੈ। ਗਾਉਂ ਇਹਨਾਂ ਦਾ ਪੀਲੀ ਬੰਗਾ ਹੈ। ਜਾਤੀ ਸਿੱਖ ਹੈ। ਲੜਕੀ ਇਹਨਾਂ ਨੂੰ ਚਾਹੀਦੀ ਹੈ ਜੀ ਗਰੀਬ ਘਰ ਦੀ, ਅਨਪੜ੍ਹ ਵੀ ਮਨਜ਼ੂਰ ਹੈ ਜੀ ਇਹਨਾਂ ਨੂੰ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਸਿੱਖ ਲੜਕੀ ਹੈ ਜੀ। ਪੜ੍ਹਾਈ ਇਹਨਾਂ ਨੇ ਬੀਐਸਸੀ ਨਰਸਿੰਗ ਕੀਤੀ ਹੈ ਜੀ। ਜ਼ਿਲ੍ਹਾ ਮਾਨਸਾ। ਫਾਦਰ ਟੇਲਰ ਨੇ ਜੀ, ਮੰਮੀ ਘਰ ਦਾ ਕੰਮ ਕਰਦੇ ਹਨ ਜੀ। ਜਨਮ ਉੱਨੀ ਸੌ ਅਠਾਨਵੇਂ ਦਾ ਹੈ। ਇਹਨਾਂ ਨੂੰ ਵਿਦੇਸ਼ੀ ਵਰ ਦੀ ਲੋੜ ਹੈ। WhatsApp number ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਕਾਸਟ ਇਹਨਾਂ ਦੀ ਛੀਂਬਾ ਹੈ ਜੀ। ਲੜਕੀ ਟੀਚਰ ਹੈ ਜੀ।
ਰਿਸ਼ਤਾ ਨੋਟ ਕਰੋ ਜੀ, ਐਨ ਆਰ ਆਈ ਬੇਟੇ ਦਾ ਹੈ ਜੀ। ਅਗਨੀਹੋਤਰੀ ਲੜਕਾ ਹੈ ਜੀ। ਡੇਟ ਆਫ ਬਰਥ ਅਗਸਤ ਉੱਨੀ ਸੌ ਚੁਰਾਨਵੇਂ ਦਾ। ਕੱਦ ਇਹਨਾਂ ਦਾ ਜੀ ਇੱਕ ਸੌ ਸੱਤਰ ਸੈਂਟੀਮੀਟਰ ਹੈ ਜੀ। Master of Professional Accounting, advance diploma in civil construction design ਵਿੱਚ ਇਹਨਾਂ ਨੇ ਕੀਤਾ ਜੀ। Working as civil engineering technician in Australia. Area ਇਹਨਾਂ ਦਾ ਲੁਧਿਆਣਾ ਲੁਧਿਆਣਾ ਹੈ ਜੀ, ਪੰਜਾਬ। ਟੈਂਪਰੇਰੀ ਵੀਜ਼ਾ ਲੱਗਿਆ ਹੋਇਆ ਜੀ ਇਹਨਾਂ ਦਾ। ਪੇਰੈਂਟਸ ਨੇ ਜੀ, ਨੋ ਸਿਬਲਿੰਗ ਜੀ, ਇਕੱਲੇ ਇਕੱਲਾ ਮੁੰਡਾ ਹੈ ਜੀ। Mother retired section officer in D M C Ludhiana ਵਿੱਚ ਹਨ ਜੀ। ਫਾਦਰ ਇਹਨਾਂ ਦੇ ਸੂਬੇਦਾਰ ਮੇਜਰ ਰਿਟਾਇਰਡ ਨੇ ਜੀ in Indian Army, passed away in ਦੋ ਹਜ਼ਾਰ ਇੱਕੀ। ਗਰਲ ਇਹਨਾਂ ਨੂੰ ਚਾਹੀਦੀ ਜੀ, ਆਸਟ੍ਰੇਲੀਆ ਪ੍ਰੈਫਰਡ ਗਰਲ ਕਰਦੇ ਨੇ ਜੀ। No caste bar, visa type apply ਕੀਤਾ ਹੋਇਆ ਜੀ। ਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਨਾਮ ਸਿੰਘ, ਡੇਟ ਆਫ ਬਰਥ ਹੈ ਜੀ ਉੱਨੀ ਸੌ ਸਤਾਨਵੇਂ ਦਾ। ਹਾਈਟ ਛੇ ਫੁੱਟ ਹੈ ਜੀ। ਸਿਡਨੀ ਰਹਿ ਰਹੇ ਨੇ ਜੀ। Study completed certificate three and four in motor mechanic, currently on T R. P R ਵਾਸਤੇ ਇਹਨਾਂ ਨੇ ਅਪਲਾਈ ਕੀਤਾ ਹੋਇਆ ਜੀ। Working as a car mechanic. ਇਹਨਾਂ ਕੋਲ ਤੇਰਾਂ ਏਕੜ ਜ਼ਮੀਨ ਹੈ ਜੀ। ਕਾਸਟ ਜੱਟ ਸਿੱਖ ਹੈ ਜੀ। ਏਰੀਆ ਤਰਨਤਾਰਨ। ਕੱਲਾ ਕੱਲਾ ਮੁੰਡਾ ਹੈ ਜੀ। ਆਸਟ੍ਰੇਲੀਆ ਕੁੜੀ ਨੂੰ ਪਹਿਲ ਦਿੰਦੇ ਹਨ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਨੇਮ ਸਿੰਘ, ਕਾਸਟ ਹੈ ਜੀ ਜੱਟ ਸਿੱਖ। ਡੇਟ ਆਫ ਬਰਥ ਹੈ ਜੀ ਚਾਰ ਸਤੰਬਰ ਉੱਨੀ ਸੌ ਅਠਾਨਵੇਂ। ਹਾਈਟ ਛੇ ਫੁੱਟ ਹੈ। ਗ੍ਰੈਜੂਏਸ਼ਨ ਕੀਤੀ ਹੈ ਜੀ ਬੀਕਾਮ ਸਿਟੀ ਬਰੈਂਪਟਨ ਹੈ ਜੀ। ਕੰਮ ਜੀ ਇਹਨਾਂ ਦਾ ਗੈਸ ਏਜੰਸੀ ਮੈਨੇਜਰ ਨੇ, ਦਸ ਸਾਲ U S A visa as well. Family ਵਿੱਚ mom, dad, sister and grandmother ਨੇ ਜੀ। Sister living in Canada. ਜ਼ਿਲ੍ਹਾ ਜੀ ਇਹਨਾਂ ਦਾ ਏਰੀਆ ਤਰਨਤਾਰਨ ਹੈ ਜੀ। ਲੈਂਡ ਇਹਨਾਂ ਕੋਲ ਛੇ ਏਕੜ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਨੂੰ ਕੁੜੀ ਚਾਹੀਦੀ ਹੈ ਜੀ ਸੋਹਣੀ, ਜਵਾਨ ਤੇ ਪੀਆਰ ਹੋਵੇ ਜੀ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ, ਏਜ ਅਠਾਈ ਹੈ ਜੀ। ਏਰੀਆ ਲੁਧਿਆਣਾ ਹੈ। ਕਾਸਟ ਰਾਜਪੂਤ ਹੈ ਜੀ। ਪੜ੍ਹਾਈ ਇਹਨਾਂ ਨੇ ਪਲੱਸ ਟੂ ਕੀਤੀ ਹੈ ਜੀ। ਫੈਮਿਲੀ ਦੇ ਵਿੱਚ ਮਦਰ ਹੈ ਜੀ, ਦੋ ਬ੍ਰਦਰ ਨੇ, ਇੱਕ ਸਿਸਟਰ ਹੈ ਜੀ। ਫਾਦਰ ਨਹੀਂ ਹਨ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਡੇਟ ਆਫ ਬਰਥ ਹੈ ਜੀ ਇੱਕ ਪੰਜ ਉੱਨੀ ਸੌ ਤਰਾਨਵੇਂ। ਆਸਟ੍ਰੇਲੀਅਨ ਸਿਟੀਜ਼ਨ ਹੈ ਜੀ। ਏਰੀਆ ਇਹਨਾਂ ਦਾ ਜਲੰਧਰ ਹੈ। ਕਾਸਟ ਲੁਬਾਣਾ ਸਿੱਖ ਹੈ। ਹਾਈਟ ਪੰਜ ਫੁੱਟ ਗਿਆਰਾਂ ਇੰਚ ਹੈ। ਕੁਆਲੀਫਿਕੇਸ਼ਨ ਇਹਨਾਂ ਦੀ M B A, Master of Professional Accounting ਹੈ ਜੀ। ਜੋਬ ਕਰਦੇ ਨੇ ਜੀ Australia public service government sector. Brother ਇੱਕ ਹੈ ਜੀ, ਇੱਕ ਬ੍ਰਦਰ ਮੈਰਿਡ ਹੈ ਜੀ, live in Canada. Father passed away, mother live in Canada. Sister ਇਹਨਾਂ ਦੀ ਜੀ, ਇੱਕ ਐਲਡਰ ਸਿਸਟਰ ਮੈਰਿਡ ਹੈ ਜੀ ਐਂਡ ਇੱਕ ਯੰਗਰ ਸਿਸਟਰ ਮੈਰਿਡ ਹੈ, both live in Canada. ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਨਾਮ ਸਿੰਘ, ਏਰੀਆ ਬਠਿੰਡਾ ਹੈ ਜੀ। ਪੜ੍ਹਾਈ ਐਮਟੈਕ ਕੀਤੀ ਇਹਨਾਂ ਨੇ। ਇੱਕ ਭੈਣ ਹੈ ਜੀ, ਆਸਟ੍ਰੇਲੀਆ ਮੈਰਿਡ ਹੈ ਜੀ। ਭਰਾ ਇੱਕ ਮੈਰਿਡ ਹੈ। ਕੱਦ ਪੰਜ ਫੁੱਟ ਅੱਠ ਇੰਚ ਹੈ ਜੀ। ਕਾਸਟ ਜੱਟ ਸਿੱਖ ਹੈ, ਗੋਤ ਢਿੱਲੋਂ, ਵੈਸ਼ਨੋ ਪਰਿਵਾਰ ਹੈ ਜੀ। ਜੋਬ ਕਰਦੇ ਨੇ ਜੀ ਸਰਕਾਰੀ ਸਕੂਲ ਵਿੱਚ, ਕੰਟਰੈਕਟ ਬੇਸ ਤੇ ਟੀਚਰ ਦੀ ਜੋਬ ਹੈ ਜੀ। ਉਮਰ ਉੱਨੀ ਸੌ ਬਾਨਵੇਂ। ਜ਼ਮੀਨ ਬਾਰਾਂ ਕਿੱਲੇ ਹੈ ਜੀ, ਛੇ ਕਿੱਲੇ ਇੱਕ ਭਰਾ ਨੂੰ। ਮਾਤਾ ਜੀ ਬਿਜਲੀ ਬੋਰਡ ਵਿੱਚੋਂ ਪੈਨਸ਼ਨਰ ਹਨ ਜੀ। ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਜੀ, ਕੁੜੀ ਪੜ੍ਹੀ ਲਿਖੀ ਹੋਵੇ, ਨਰਮ ਪਰਿਵਾਰ ਤੋਂ ਹੋਵੇ। ਪੰਜਾਬ ਦੇ ਹੀ ਲੜਕੀ ਦੇਖ ਰਹੇ ਹਨ ਜੀ, ਸਿਰਫ ਪੰਜਾਬ ਵਾਲੇ ਹੀ ਸੰਪਰਕ ਕਰਨ। ਟੈਲੀਫੋਨ ਨੰਬਰ ਦਿੱਤੇ ਗਏ ਹਨ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਕਾਸਟ ਕੁਮਾਰ ਹੈ ਜੀ, ਕੈਨੇਡਾ ਸਿਟੀਜ਼ਨ ਹੈ। ਜਨਮ ਉੱਨੀ ਸੌ ਪਚਾਨਵੇਂ ਦਾ ਹੈ, ਹਾਈਟ ਛੇ ਫੁੱਟ ਹੈ ਜੀ। ਕੰਮ ਇਹਨਾਂ ਦਾ ਸੀਨੀਅਰ ਮੈਨੇਜਰ ਹੈ ਜੀ। ਐਜੂਕੇਸ਼ਨ ਬੀਕਾਮ ਹੈ ਜੀ from India, associate degree in business from Canada. Father real estate business ਨੇ ਜੀ। ਮਦਰ ਹਾਊਸਵਾਈਫ ਹੈ। ਸਿਸਟਰ ਇੱਕ ਅਨਮੈਰਿਡ ਹੈ ਜੀ। Government job in India. ਲੜਕੀ ਕੈਨੇਡਾ ਵਿੱਚ ਚਾਹੀਦੀ ਜੀ ਇਹਨਾਂ ਨੂੰ। ਲੜਕੀ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ ਜਾਂ ਵਰਕ ਸਿਟੀਜ਼ਨ ਹੋਵੇ ਜੀ। ਬੀਸੀ ਵਾਲਿਆਂ ਨੂੰ ਪਹਿਲ ਦਿੰਦੇ ਹਨ ਜੀ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਏਰੀਆ ਤਰਨਤਾਰਨ ਹੈ ਜੀ। ਉਮਰ ਤੀਹ ਸਾਲ ਹੈ। ਕਾਸਟ ਰਾਮਗੜ੍ਹੀਆ ਸਿੱਖ ਹੈ ਜੀ। ਹਾਈਟ ਛੇ ਫੁੱਟ ਇੱਕ ਇੰਚ ਹੈ। ਪੜ੍ਹਾਈ ਇਹਨਾਂ ਨੇ ਐਮਐਸਸੀ ਕੀਤੀ ਜੀ। ਕੰਮ ਇਹਨਾਂ ਦਾ ਜੀ ਗਵਰਨਮੈਂਟ ਜੋਬ ਹੈ ਜੀ, ਫੂਡ ਇੰਸਪੈਕਟਰ ਨੇ। ਪਰਿਵਾਰ ਨਸ਼ੇ ਤੋਂ ਰਹਿਤ ਹੈ ਜੀ। ਮੁੰਡਾ ਸਰਦਾਰ ਹੈ, ਪੱਗ ਬੰਨ੍ਹਦਾ ਹੈ ਜੀ। ਪੰਜ ਏਕੜ ਜ਼ਮੀਨ ਹੈ ਜੀ ਇਹਨਾਂ ਕੋਲ। ਇੱਕ ਛੋਟੀ ਭੈਣ ਹੈ। ਇਹਨਾਂ ਨੂੰ ਕੁੜੀ ਚਾਹੀਦੀ ਹੈ ਜੀ ਵਧੀਆ ਖਾਨਦਾਨ ਦੀ, ਕਿਸੇ ਚੰਗੇ ਡਿਪਾਰਟਮੈਂਟ ਵਿੱਚ ਗਵਰਨਮੈਂਟ ਜੋਬ ਹੋਵੇ ਜੀ, ਸੋਹਣੀ ਸੁਨੱਖੀ, ਹਾਈਟ ਪੰਜ ਫੁੱਟ ਪੰਜ ਇੰਚ ਤੋਂ ਘੱਟ ਨਾ ਹੋਵੇ ਜੀ। ਕਾਸਟ ਰਾਮਗੜ੍ਹੀਆ ਸਿੱਖ ਜਾਂ ਜੱਟ ਸਿੱਖ ਹੋਣ। ਏਰੀਆ ਅੰਮ੍ਰਿਤਸਰ, ਤਰਨਤਾਰਨ ਸਾਹਿਬ ਜਾਂ ਫਿਰੋਜ਼ਪੁਰ ਹੋਵੇ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਐਨ ਆਰ ਆਈ ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ, ਡੇਟ ਆਫ ਬਰਥ ਹੈ ਜੀ ਉੱਨੀ ਸੌ ਉਨਾਸੀ, ਕੁਆਲੀਫਿਕੇਸ਼ਨ ਬੀ ਏ ਹੈ ਜੀ। ਹਾਈਟ ਪੰਜ ਫੁੱਟ ਚਾਰ ਇੰਚ ਹੈ ਜੀ। ਇਹਨਾਂ ਦਾ ਡਿਵੋਰਸ ਹੋਇਆ ਹੋਇਆ ਹੈ ਜੀ। ਬੱਚਾ ਕੋਈ ਨਹੀਂ ਹੈ ਜੀ। ਯੂ ਐਸ ਸਿਟੀਜ਼ਨ ਨੇ। ਰਿਕੁਆਇਰਮੈਂਟ ਇਹਨਾਂ ਨੂੰ ਹੈ ਕਿ ਓਨਲੀ ਯੂ ਐਸ ਏ ਲੜਕਾ ਹੋਵੇ ਜੀ, ਵੈਲ ਸੈਟਲਡ ਫੈਮਿਲੀ ਹੋਵੇ, ਕੋਈ ਬੱਚਾ ਨਾ ਹੋਵੇ। ਓਨਲੀ ਜੱਟ ਸਿੱਖ ਪਰਿਵਾਰ ਹੀ ਸੰਪਰਕ ਕਰਨ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। Name M K Hindu Arora, date of birth ਹੈ ਜੀ ਪੱਚੀ ਦਸ ਉੱਨੀ ਸੌ ਅਠਾਸੀ। ਏਰੀਆ ਹੈ ਜੀ ਅਬੋਹਰ। All general caste welcome. Time ਹੈ ਜੀ ਛੇ ਪੈਂਤੀ A M। Qualification graduate plus electronics and communication engineering diploma। Work ਕਰਦੇ ਨੇ ਜੀ, ਓਨ ਕੈਬ ਹੈ ਜੀ in Ola company, self driving at Mohali। ਆਪਣਾ ਘਰ ਹੈ ਜੀ ਐਟ ਅਬੋਹਰ, ਵੈਸ਼ਨੋ ਨੇ। ਨੋ ਡਿਮਾਂਡ, ਚੁੰਨੀ ਚੜਾਵਾ ਕਰਨਾ ਹੈ ਜੀ।
ਇਨਕਮ ਪਚਵੰਜਾ ਹਜ਼ਾਰ ਰੁਪਏ ਪਰ ਮੰਥ ਹੈ ਜੀ। ਹਾਈਟ ਪੰਜ ਫੁੱਟ ਦਸ ਇੰਚ ਹੈ ਜੀ, ਟਾਲ ਐਂਡ ਥਿਨ ਹੈ ਜੀ। ਫੈਮਿਲੀ ਫਾਦਰ ਨੇ, ਮਦਰ ਹਾਊਸ ਵਾਈਫ ਹੈ ਜੀ। ਇਹਨਾਂ ਦਾ ਇੱਕ ਬ੍ਰਦਰ ਹੈ ਜੀ, ਦੋ ਸਿਸਟਰ ਨੇ, ਦੋ ਸਿਸਟਰ ਮੈਰਿਡ ਹੈ ਜੀ। ਆਲ ਸਿਸਟਰਸ ਐਂਡ ਜੀਜੂ ਔਨ ਗਵਰਨਮੈਂਟ ਜੌਬ। ਬ੍ਰਦਰ ਇਹਨਾਂ ਦਾ ਜੌਬ ਕਰਦੇ ਹਨ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ ਹੈ ਜੀ, ਗੋਤ ਬਰਾੜ, ਕੱਦ ਪੰਜ ਫੁੱਟ ਦਸ ਇੰਚ ਹੈ ਜੀ, ਜਨਮ ਬਾਈ ਗਿਆਰਾਂ ਬਾਨਵੇਂ ਦਾ ਹੈ ਜੀ। ਪੜ੍ਹਾਈ ਬਾਰਾਂ ਪਾਸ ਨੇ, I T I diploma ਕੀਤਾ ਜੀ ਇਹਨਾਂ ਨੇ। ਇਹਨਾਂ ਦੀ ਇੱਕ ਭੈਣ ਮੈਰਿਡ ਹੈ ਜੀ, ਆਸਟ੍ਰੇਲੀਆ ਵਿੱਚ ਸਿਟੀਜ਼ਨ ਹੈ। ਪਿਤਾ ਜੀ ਨਹੀਂ ਹਨ ਜੀ, ਮਾਤਾ ਜੀ ਘਰੇਲੂ ਵਾਈਫ ਹੈ ਜੀ। ਜ਼ਮੀਨ ਇਹਨਾਂ ਕੋਲ ਦੋ ਕਿੱਲੇ ਹੈ। ਮੁੰਡਾ ਦੁਬਈ ਵਿੱਚ ਕੰਮ ਕਰਦਾ ਹੈ ਜੀ। ਇਹਨਾਂ ਦਾ ਤਲਾਕ ਹੋਇਆ ਪਿਆ ਹੈ ਜੀ। ਇਹਨਾਂ ਨੂੰ ਕੁੜੀ ਤਲਾਕਸ਼ੁਦਾ, ਗਰੀਬ ਘਰ ਦੀ, ਪੜ੍ਹੀ ਲਿਖੀ, ਸਿਲਾਈ ਕਢਾਈ ਦਾ ਜਾਂ ਬੁਟੀਕ ਦਾ ਜਾਂ ਬਿਊਟੀ ਪਾਰਲਰ ਦਾ ਕੰਮ ਜਾਣਦੀ ਹੋਵੇ ਜਾਂ ਪ੍ਰਾਈਵੇਟ ਜੌਬ ਕਰਦੀ ਹੋਵੇ ਜੀ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ। ਚੁੰਨੀ ਚੜਾਵਾ ਕਰਨਾ ਹੈ ਜੀ। ਕੁੜੀ ਦੀ ਉਮਰ ਅਠਾਈ ਤੋਂ ਛੱਤੀ ਸਾਲ ਤੱਕ ਹੋਵੇ ਜੀ। ਐਸ ਸੀ ਨੂੰ ਛੱਡ ਕੇ ਕੋਈ ਜਾਤੀ ਬੰਧਨ ਨਹੀਂ ਹੈ ਜੀ। ਮੁੰਡੇ ਨੇ ਦਸੰਬਰ ਵਿੱਚ ਤਿੰਨ ਮਹੀਨੇ ਦੀ ਛੁੱਟੀ ਤੇ ਆਉਣਾ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਨੂੰ ਸਿਰਫ WhatsApp ਕਾਲ ਹੀ ਕਰਨਾ। ਰਿਸ਼ਤਾ ਨੋਟ ਕਰੋ ਜੀ। ਮੰਗਲਿਕ ਬੇਟੇ ਦਾ ਹੈ ਜੀ। ਨੇਮ ਕੁਮਾਰ ਮੋਡਗਿਲ, ਮੰਗਲਿਕ ਹੈ ਜੀ। ਡੇਟ ਆਫ ਬਰਥ ਤੇਈ ਅੱਠ ਨੱਬੇ ਦਾ। ਪੜ੍ਹਾਈ ਇਹਨਾਂ ਨੇ ਬੀਟੈਕ, ਐਮ ਬੀ ਏ ਕੀਤੀ ਹੈ ਜੀ। ਜੋਬ ਕਰਦੇ ਨੇ ਜੀ ਮੈਨੇਜਰ ਇਨ ਕੰਪਨੀ ਲੁਧਿਆਣਾ ਵਿੱਚ। ਹਾਈਟ ਪੰਜ ਫੁੱਟ ਅੱਠ ਇੰਚ ਹੈ ਜੀ। ਕਾਸਟ ਸਰਸਵਤ ਬ੍ਰਾਹਮਣ ਹੈ। ਏਰੀਆ ਨੀਅਰ ਡੇਹਲੋਂ, ਡਿਸਟ੍ਰਿਕਟ ਲੁਧਿਆਣਾ। ਇਹਨਾਂ ਨੂੰ ਪੜ੍ਹੀ ਲਿਖੀ ਜਾਂ ਜੋਬ ਕਰਦੀ ਮੰਗਲਿਕ ਲੜਕੀ ਦੀ ਲੋੜ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਐਨ ਆਰ ਆਈ ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਕੈਨੇਡੀਅਨ ਸਿਟੀਜ਼ਨ, ਜੱਟ ਸਿੱਖ ਪੰਧੇਰ, ਸੋਹਣੀ ਸੁਨੱਖੀ ਲੜਕੀ ਹੈ ਜੀ। ਜਨਮ ਉੱਨੀ ਸੌ ਨੱਬੇ ਦਾ ਹੈ ਜੀ। ਕੱਦ ਪੰਜ ਫੁੱਟ ਛੇ ਇੰਚ ਹੈ। ਏਰੀਆ ਲੁਧਿਆਣਾ। ਲੜਕੀ ਨੇ ਇੰਡੀਆ ਤੋਂ ਐਮ ਸੀ ਏ ਕਰਨ ਮਗਰੋਂ ਕੈਨੇਡਾ ਵਿੱਚ ਪੋਸਟ ਗ੍ਰੈਜੂਏਟ ਡਿਪਲੋਮਾ ਕੀਤਾ ਤੇ ਟੋਰਾਂਟੋ ਦੀ ਵਧੀਆ I T company ਵਿੱਚ ਵਧੀਆ ਨੌਕਰੀ ਕਰ ਰਹੀ ਹੈ ਜੀ। ਲੜਕੀ ਬੇਕਸੂਰ ਬੇਕਸੂਰ ਤਲਾਕਸ਼ੁਦਾ ਹੈ ਜੀ, ਕੋਈ ਬੱਚਾ ਨਹੀਂ ਹੈ। ਇਹਨਾਂ ਨੂੰ ਲੜਕਾ ਚਾਹੀਦਾ ਹੈ ਜੀ ਜੱਟ ਸਿੱਖ, ਖਾਨਦਾਨੀ ਤੇ ਨਸ਼ਾ ਰਹਿਤ ਹੋਵੇ, ਚੰਗਾ ਪੜ੍ਹਿਆ ਲਿਖਿਆ ਅਤੇ ਗ੍ਰੇਟਰ ਟੋਰਾਂਟੋ ਏਰੀਆ ਨਾਲ ਸੰਬੰਧਿਤ ਹੋਵੇ ਜੀ। ਕੇਵਲ ਕੈਨੇਡਾ ਪੀ ਆਰ ਸਿਟੀਜ਼ਨ ਜਾਂ ਕੈਨੇਡਾ ਪੀ ਆਰ ਦੀ ਫਾਈਲ ਲੱਗੀ ਜਾਂ ਵਰਕ ਪਰਮਿਟ ਵਾਲੇ ਵੀ ਸੰਪਰਕ ਕਰ ਸਕਦੇ ਹਨ ਜੀ। ਲੁਧਿਆਣਾ ਜ਼ਿਲ੍ਹਾ ਅਤੇ ਇਸ ਦੇ ਨਾਲ ਲੱਗਦੇ ਇਲਾਕੇ ਨਾਲ ਸੰਬੰਧਿਤ ਪਰਿਵਾਰ ਨੂੰ ਪਹਿਲ ਦਿੱਤੀ ਜਾਵੇਗੀ। ਇਹਨਾਂ ਦਾ WhatsApp number ਦਿੱਤੇ ਗਏ ਹਨ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। ਬੇਟੇ ਦਾ ਹੈ ਜੀ। ਗੁਰਸਿੱਖ ਜੱਟ ਬੁਆਏ ਹੈ ਜੀ। ਜਨਮ ਉੱਨੀ ਸੌ ਛਿਆਨਵੇਂ ਦਾ, ਕੱਦ ਪੰਜ ਫੁੱਟ ਗਿਆਰਾਂ ਇੰਚ ਹੈ ਜੀ। ਪੜ੍ਹਾਈ ਇਹਨਾਂ ਨੇ ਐਮ ਏ ਕੀਤੀ ਹੈ। ਕੱਲਾ ਮੁੰਡਾ ਹੈ ਜੀ, ਇੱਕ ਭੈਣ ਵਿਆਹੀ ਹੋਈ ਹੈ ਇਹਨਾਂ ਦੀ। ਮਦਰ ਹਾਊਸ ਵਾਈਫ ਨੇ, ਫਾਦਰ ਐਗਰੀਕਲਚਰ ਨੇ।
ਫੋਰ ਸ਼ਾਪਸ ਹੈ ਜੀ ਇਹਨਾਂ ਦੀਆਂ। ਲੜਕਾ ਦੁਬਈ ਵਿੱਚ ਜੌਬ ਕਰਦਾ ਹੈ ਜੀ ਲਾਸਟ ਫੋਰ ਇਅਰਸ ਤੋਂ। ਸੀਟਿੰਗ ਜੌਬ ਹੈ ਜੀ। ਸੈਲਰੀ ਇੱਕ ਲੱਖ ਪਰ ਮੰਥ ਹੈ ਜੀ। ਮੰਗ ਇਹਨਾਂ ਨੂੰ ਹੈ ਕਿ ਕੁੜੀ ਗੁਰਦਾਸਪੁਰ, ਅੰਮ੍ਰਿਤਸਰ ਏਰੀਆ ਤੋਂ ਹੋਵੇ, ਬੀਏ ਪਾਸ ਹੋਵੇ, ਕੱਦ ਕੁੜੀ ਦਾ ਪੰਜ ਫੁੱਟ ਚਾਰ ਇੰਚ ਹੋਵੇ। ਸਿੰਪਲ ਮੈਰਿਜ ਕਰਨੀ ਹੈ ਜੀ ਇਹਨਾਂ ਨੇ, ਜਲਦੀ ਵਿਆਹ ਕਰਨਾ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਉਮਰ ਛੱਬੀ ਸਾਲ, ਕੱਦ ਪੰਜ ਫੁੱਟ ਸੱਤ ਇੰਚ ਹੈ, ਸਕਿਨ ਕਲਰ ਫੇਅਰ ਹੈ। First visit in U K on study visa ਦੋ ਹਜ਼ਾਰ ਉੱਨੀ, ਵਰਕ ਪਰਮਿਟ ਹੈ ਜੀ, ਵਰਕ ਪਰਮਿਟ ਤੇ ਹੈ। Work as a assistant doctor to fix appointment dispensary. U K London ਵਿੱਚ ਰਹਿ ਰਹੇ ਨੇ ਜੀ। ਕਾਸਟ ਜੱਟ ਸਿੱਖ ਹੈ, ਸਰਨੇਮ ਬਾਜਵਾ। ਫਾਦਰ ਏਐਸਆਈ ਇਨ ਪੰਜਾਬ ਪੁਲਿਸ ਵਿੱਚ ਨੇ ਜੀ। ਮਦਰ ਹਾਊਸ ਹਾਊਸਵਾਈਫ ਹੈ। ਐਲਡਰ ਬ੍ਰਦਰ ਇੰਜੀਨੀਅਰ ਹੈ ਜੀ ਮਰਚੈਂਟ ਨੇਵੀ ਵਿੱਚ, ਮੈਰਿਡ ਨੇ ਉਹ। ਇਹਨਾਂ ਨੂੰ ਕੁੜੀ ਯੂਕੇ ਵਿੱਚ ਚਾਹੀਦੀ ਹੈ ਜੀ, ਯੂਕੇ ਵਿੱਚ ਹੋਵੇ। ਇੰਡੀਆ ਤੋਂ ਹੈ ਤਾਂ ਜੀ ਬੀਐਸ ਨਰਸਿੰਗ, ਬੀਐਸਸੀ ਨਰਸਿੰਗ ਕੀਤੀ ਹੋਵੇ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਰਵਿਦਾਸੀਆ ਸਿੱਖ ਬੁਆਏ ਹੈ ਜੀ, ਫਰੋਮ ਅੰਮ੍ਰਿਤਸਰ। ਨੇਮ ਸਿੰਘ ਨਾਫਰੀਆ, ਜਨਮ ਪੱਚੀ ਜੁਲਾਈ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਫੁੱਟ ਪੰਜ ਇੰਚ ਹੈ, ਕਲਰ ਫੇਅਰ। ਪੜ੍ਹਾਈ ਇਹਨਾਂ ਨੇ BTech C S P G D C A on work permit in Kitchener, Ontario, Canada in I T field as software engineer in a American company Kicklam, applied for P R. ਗੋਤ ਇਹਨਾਂ ਦੀ ਨੈਫਰੀਆ ਜੀ and Mud. Father and mother retired from government jobs ਹੈ ਜੀ। ਸਿਸਟਰ ਇੱਕ ਮੈਰਿਡ ਹੈ ਇਨ ਕੈਨੇਡਾ, ਸਿਟੀਜ਼ਨ ਹੈ ਜੀ। ਇਹਨਾਂ ਨੂੰ ਬਿਊਟੀਫੁਲ ਗਰਲ ਚਾਹੀਦੀ ਹੈ ਜੀ, ਪੀਆਰ ਇਨ ਕੈਨੇਡਾ ਹੋਵੇ, working in I T field ਔਰ ਬੀਐਸਸੀ ਨਰਸਿੰਗ। ਟੈਲੀਫੋਨ ਨੰਬਰ ਦਿੱਤੇ ਗਏ ਹਨ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, U K N R I, British citizen, Amritdhari ਗੁਰਸਿੱਖ ਬੇਟਾ ਹੈ ਜੀ, ਵੈਜੀਟੇਰੀਅਨ ਹੈ, ਏਰੀਆ ਰੋਪੜ ਹੈ ਜੀ। ਇਹਨਾਂ ਕੋਲ ਪ੍ਰਾਪਰਟੀ ਹੈ ਜੀ, ਹਾਊਸ ਇਹਨਾਂ ਦਾ ਆਪਣਾ ਐਂਡ ਇੱਕ ਕਿਲਾ ਹੈ ਜੀ ਇਹਨਾਂ ਕੋਲ। ਏਜ ਇਹਨਾਂ ਦੀ ਅਠਾਈ ਹੈ ਜੀ, ਹਾਈਟ ਪੰਜ ਫੁੱਟ ਛੇ ਇੰਚ ਹੈ। ਐਮ ਏ ਸਿੱਖ ਰਿਲੀਜੀਅਨ ਸਟੱਡੀ ਇਹਨਾਂ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਕੀਤੀ ਹੈ ਜੀ। ਇਹਨਾਂ ਦਾ ਡਿਵੋਰਸ ਹੋਇਆ ਪਿਆ ਜੀ, living alone in U K. Parents ਨਹੀਂ ਹਨ ਜੀ। ਇੱਕ ਬ੍ਰਦਰ, ਇੱਕ ਸਿਸਟਰ ਹੈ ਜੀ ਇੰਡੀਆ ਵਿੱਚ, ਇੱਕ ਸਿਸਟਰ ਇਨ ਸਪੇਨ ਵਿੱਚ ਹੈ ਜੀ, ਵਰਕਿੰਗ ਇਨ ਵੇਅਰ ਹਾਊਸ। ਇਹਨਾਂ ਨੂੰ ਲੋੜ ਹੈ ਜੀ Sikh female, any caste in U K. ਲੜਕੀ ਦੀ ਏਜ ਪੱਚੀ ਤੋਂ ਚਾਲੀ ਸਾਲ ਤੱਕ ਹੋਵੇ ਜੀ। ਜੀ ਇਹਨਾਂ ਨੂੰ ਸਿੱਖ ਫੀਮੇਲ ਅਨਮੈਰਿਡ ਜਾਂ ਡਿਵੋਰਸੀ ਹੋਵੇ ਕੋਈ, any caste, any visa in U K ਲੜਕੀ ਚਾਹੀਦੀ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਅੰਮ੍ਰਿਤਧਾਰੀ ਲੜਕੀ ਨੂੰ ਪਹਿਲ ਦਿੰਦੇ ਹਨ ਜੀ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ ਬੈਨੀਪਾਲ, ਕਾਸਟ ਜੱਟ ਸਿੱਖ ਹੈ ਜੀ। ਡੇਟ ਆਫ ਬਰਥ ਉੱਨੀ ਸੌ ਚੁਰਾਸੀ, ਬੀਏ ਕੀਤੀ ਜੀ ਇਹਨਾਂ ਨੇ। ਇਹਨਾਂ ਦਾ ਡਿਵੋਰਸ ਹੋਇਆ ਪਿਆ ਹੈ ਜੀ, ਬੱਚਾ ਕੋਈ ਨਹੀਂ ਹੈ ਜੀ, ਕੈਨੇਡਾ ਪੀਆਰ ਹੈ, ਫਾਦਰ ਨਹੀਂ ਹਨ ਜੀ ਇਹਨਾਂ ਦੇ। ਇਹਨਾਂ ਦਾ WhatsApp number ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਮੰਗਲਿਕ ਵਰਮਾ ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਜਨਮ ਅੱਠ ਨੌਂ ਉੱਨੀ ਸੌ ਪਚਾਨਵੇਂ, ਏਰੀਆ ਹੁਸ਼ਿਆਰਪੁਰ ਹੈ ਜੀ। ਕੱਦ ਪੰਜ ਫੁੱਟ ਸੱਤ ਇੰਚ ਹੈ। ਡਾਈਟ ਬੋਥ ਹੈ ਜੀ। ਰਿਲੀਜੀਅਨ ਹਿੰਦੂ ਹੈ। ਦੁਬਈ ਵਿੱਚ ਰਹਿ ਰਹੇ ਨੇ ਜੀ। ਯੂਨਾਈਟਿਡ ਅਰਬ ਅਰਬ ਇਮੀਰੇਟਸ ਸਿਟੀਜ਼ਨ। ਪੜ੍ਹਾਈ ਬੀ ਸੀ ਏ ਜੀ। ਪ੍ਰਾਈਵੇਟ ਜੋਬ ਕਰਦੇ ਨੇ ਅਕਾਊਂਟੈਂਟ ਦੀ। ਇਨਕਮ ਇੱਕ ਲੱਖ ਇੰਡੀਅਨ ਰੁਪੀ ਹੈ। ਫਾਦਰ ਰਿਟਾਇਰਡ ਐਨ ਆਰ ਆਈ ਹੈ ਜੀ। ਮਦਰ ਹਾਊਸਵਾਈਫ ਹੈ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਇਹਨਾਂ ਨੂੰ WhatsApp ਕਾਲ ਹੀ ਕਰਨਾ। ਜੱਟ ਸਿੱਖ ਲੜਕੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਗੋਤ ਚਹਿਲ, ਜਨਮ ਹੈ ਜੀ ਜਨਵਰੀ ਉੱਨੀ ਸੌ ਤ੍ਰਿਆਨਵੇਂ, ਕੱਦ ਪੰਜ ਫੁੱਟ ਗਿਆਰਾਂ ਇੰਚ ਹੈ ਜੀ। ਪੜ੍ਹਾਈ ਇਹਨਾਂ ਨੇ ਕੀਤੀ ਹੈ ਜੀ Diploma in Electronics and Communication, B Tech Electrical Engineering। ਕੰਮ ਮੋਹਾਲੀ ਵਿਖੇ ਆਨਲਾਈਨ ਕੰਮ ਕਰ ਰਹੇ ਹਨ ਜੀ। ਜ਼ਮੀਨ ਦਸ ਏਕੜ ਹੈ ਜੀ ਇਹਨਾਂ ਕੋਲ। ਭੈਣਾਂ ਮੈਰਿਡ ਨੇ ਜੀ, ਇੱਕ ਪੰਜਾਬ ਵਿੱਚ, ਇੱਕ ਆਸਟ੍ਰੇਲੀਆ ਸਿਟੀਜ਼ਨ ਹੈ ਜੀ। ਭਰਾ ਅਨਮੈਰਿਡ ਹੈ ਜੀ, ਪੁਰਤਗਾਲ ਪੀਆਰ ਹੈ। ਪਿਤਾ ਜੀ ਇਹਨਾਂ ਦੇ ਜੇ ਈ ਰਿਟਾਇਰਡ ਨੇ ਜੀ, ਸੱਠ ਹਜ਼ਾਰ ਰੁਪਏ ਪੈਨਸ਼ਨ ਆਉਂਦੀ ਹੈ ਜੀ। ਮਾਤਾ ਹਾਊਸਵਾਈਫ ਨੇ। ਏਰੀਆ ਇਹਨਾਂ ਦਾ ਭਿੱਖੀ ਮਾਨਸਾ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ। ਨੇਮ ਸਿੰਘ ਮੋਂਗਾ, ਮੈਰਿਡ ਨਹੀਂ ਹਨ ਜੀ। ਡੇਟ ਆਫ ਬਰਥ ਤੇਈ ਅੱਠ ਉੱਨੀ ਸੌ ਛਿਆਸੀ ਹੈ ਜੀ। ਟਾਈਮ ਐਂਡ ਬਰਥ ਹੈ ਜੀ ਸੱਤ ਪੰਦਰਾਂ ਪੀ ਐਮ। ਏਰੀਆ ਮਲੋਟ ਹੈ ਜੀ। ਮੰਗਲੀਕ ਨਹੀਂ ਹੈ। ਹਾਈਟ ਹੈ ਪੰਜ ਫੁੱਟ ਛੇ ਇੰਚ, ਕਾਸਟ ਸਿੱਖ ਅਰੋੜਾ। ਇਹਨਾਂ ਨੇ ਬੀ ਏ ਕੀਤੀ ਹੈ ਜੀ ਫਰੋਮ ਇੰਡੀਆ ਤੋਂ ਐਂਡ ਡਿਪਲੋਮਾ ਫਰੋਮ ਆਸਟ੍ਰੇਲੀਆ ਤੋਂ ਕੀਤਾ ਹੈ ਜੀ। ਕੰਮ ਇਹਨਾਂ ਦਾ ਟਰਾਂਸਪੋਰਟੇਸ਼ਨ ਦਾ ਹੈ ਜੀ ਆਸਟ੍ਰੇਲੀਆ ਵਿੱਚ। ਪੈਕੇਜ ਇਹਨਾਂ ਦਾ ਨੱਬੇ ਹਜ਼ਾਰ ਡਾਲਰ ਹੈ ਜੀ। ਭਰਾ ਕੋਈ ਨਹੀਂ ਹੈ ਜੀ। ਦੋ ਭੈਣਾਂ ਨੇ ਜੀ, ਦੋਨੋਂ ਮੈਰਿਡ ਨੇ। ਫਾਦਰ ਦਾ ਬਿਜ਼ਨਸ ਹੈ ਜੀ, ਆਇਰਨ ਮਰਚੈਂਟ ਨੇ। ਮਦਰ ਹਾਊਸਵਾਈਫ ਹੈ ਜੀ। ਡਾਈਟ ਇਹਨਾਂ ਦੀ ਨੋਨ ਵੈਜ ਹੈ। ਡਰਿੰਕ ਓਕੇਜ਼ਨਲੀ ਕਰ ਲੈਂਦੇ ਹਨ ਜੀ। ਪ੍ਰਾਪਰਟੀ ਇਹਨਾਂ ਦੀ ਆਪਣੀ ਹੈ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ, ਲੜਕੀ ਨਾਈਸ ਹੋਵੇ ਜੀ, who respect elders, know how to cook, supportive ਹੋਵੇ ਜੀ, ਬੈਚਲਰ ਡਿਗਰੀ ਮਿਨੀਮਮ ਕੀਤੀ ਹੋਵੇ, ਕੁੰਡਲੀ ਮੈਚਿੰਗ ਨੋਟ ਰਿਕੁਆਇਰਡ। ਇਹਨਾਂ ਦਾ ਨੰਬਰ ਦਿੱਤਾ ਗਿਆ ਹੈ ਜੀ, ਆਪ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਨੂੰ ਕੁੜੀ ਆਸਟ੍ਰੇਲੀਆ ਦੀ ਹੀ ਚਾਹੀਦੀ ਹੈ ਜੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਚੈਨਲ ਤੇ ਲੜਕੇ ਅਤੇ ਲੜਕੀਆਂ ਦੀ ਐਡ ਫ੍ਰੀ ਵਿੱਚ ਲਗਾਈ ਜਾਂਦੀ ਹੈ। ਕਈਆਂ ਦੇ ਬਾਇਓ ਡਾਟਾ ਬੋਲਣ 'ਚੋਂ ਸਾਡੇ ਕੋਲੋਂ ਮਿਸ ਹੋ ਜਾਂਦੇ ਹਨ ਜੀ, ਸਾਨੂੰ ਰਿਮਾਈਂਡ ਕਰਵਾ ਦਿਆ ਕਰੋ ਜੀ। ਜੇ ਤੁਹਾਨੂੰ ਇਹ ਵੀਡੀਓ ਚੰਗੀਆਂ ਲੱਗਦੀਆਂ ਹਨ ਤਾਂ ਸਾਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ ਜੀ। ਇਹ ਸਾਡਾ WhatsApp number ਹੈ ਜੀ, ਤੁਸੀਂ ਆਪਣਾ ਬਾਇਓ ਡਾਟਾ ਇਸ ਨੰਬਰ ਤੇ ਭੇਜ ਸਕਦੇ ਹੋ ਜੀ।